ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 4, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਗ ਆ, ਦੋ ਗੱਭਣ ਤੇ ਇੱਕ ਬੱਚਾ ਛੋਟਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
7884434737।
ਠੀਕ ਹੈ ਵੀਰੇ, ਅੱਜ ਨਗ 4 ਆ ਜੀ।
ਹਾਂਜੀ, ਚਾਰ ਨਗ।
ਕਿੱਧਰੋਂ ਸ਼ੁਰੂ ਕਰ ਗਏ ਜੀ?
ਇਹ ਤਾਂ ਸੂਈ ਤੋਂ ਕਰ ਲੈਣਾ ਸ਼ੁਰੂ ਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਪਰਸੋਂ ਸੂਈ ਆ। ਤੀਜਾ ਵੱਛੀ ਆ ਜੀ ਮਗਰ।
ਬੱਚਾ ਕੀ ਹੈ ਜੀ? ਉਹ ਜਿਹੜੀ ਕੰਨੀ ਤੇ ਖੜੀ ਹੈ ਜੀ?
ਹਾਂਜੀ ਹਾਂਜੀ।
ਬੱਚਾ ਚੰਗਾ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਬੱਚਾ ਚੰਗਾ।
ਠੀਕ ਹੈ, ਜੇਰ ਦੀ ਗਾਰੰਟੀ ਹੈ ਜੀ?
ਜੇਰ ਓਕੇ ਜਮਾਂ।
ਕਿੰਨਾ ਬੋਲਾ ਤਿਆਰ ਹੈ ਜੀ?
10 ਕਿਲੋ ਤੋਂ ਬਾਹਰ, 10 ਕਿਲੋ ਮੰਨ ਕੇ ਆ ਗਿਆ।
10 ਕੋਈ ਵੀਰ ਚਵਾਈ ਕਰ ਸਕਦਾ ਜੀ?
ਭਾਵੇਂ ਦੋ ਡੰਗ ਚਾਰ ਡੰਗ ਚੋ ਲੇ, ਕੋਈ ਗੱਲ ਨਹੀਂ।
ਥਣਾਂ ਦੀ ਗਾਰੰਟੀ ਹੈ ਜੀ?
ਜਮਾਂ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਡੱਬ ਵਾਲੀ ਜਰਸੀ ਹੈ ਜੀ। ਬਾਕੀ ਜਿਹੜਾ ਨੈਟ ਬੋਲਾ ਤਿਆਰ ਹੋਊਗਾ ਜੀ ਉਹ 10 ਤੋਂ ਹੋਊ ਪਲੱਸ, ਤੁਸੀਂ 10 ਹੀ ਮੰਨ ਕੇ ਆਇਓ। ਫਾਇਦਾ ਤੁਹਾਡਾ ਇੱਕ ਹੋਰ ਹੋ ਜਾਣਾ ਕਿ ਬੱਚਾ ਵੀ ਤੁਹਾਨੂੰ ਮਗਰ ਟੌਪ ਦੀ ਜਰਸੀ ਵੱਛੀ ਮਿਲ ਜਾਣੀ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਹਵਾਨਾ ਵੀ ਸੋਹਣਾ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ 15-16 ਕਿਲੋ ਨਾਰਮਲ ਹੀ ਹੈ ਜੀ।
ਮੱਝਾਂ ਵਰਗਾ ਹੀ ਦੇਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਇਹਨਾਂ ਤਾਂ ਕੋਈ ਜ਼ਿਆਦਾ ਨਹੀਂ।
15-16 ਕਿਲੋ ਤਾਂ ਬਾਈ ਕਹਿੰਦਾ ਨਾਰਮਲ ਹੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚਮਕ ਦਮਕ ਵਾਲੀ ਆ, ਰੰਗ ਪ੍ਰਿੰਟ ਵਾਲੀ ਆ ਤੇ ਮਗਰ ਬੱਚਾ ਵੀ ਪੂਰਾ ਟੌਪ ਦਾ। ਜੇਰ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਤੁਸੀਂ ਬੇਫਿਕਰ ਹੋ ਜਾਓ। ਬਾਕੀ ਜਿਹੜਾ ਦੁੱਧ ਨੈਟ ਬੌਲਾ ਉਹ ਤੁਸੀਂ ਆਪਦੀ ਚਵਾਈ ਕਰ ਲਿਓ ਜੀ, ਤਸੱਲੀ ਕਰ ਲਿਓ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਜੀ।
ਇਹ ਕਰ ਦਿਆਂਗੇ 45 ਚੋਂ ਮਾਨਤਾ ਜੀ।
ਆਫਰ ਹੀ ਆ, ਇੱਕ ਨਾ ਇੱਕ ਨਗ ਵੀ ਫਰੀ ਆ।
ਆਫਰ ਹੀ ਹੈ ਜੀ। ਹਾਂਜੀ ਹਾਂਜੀ।
45 ਚ ਦੋ ਨਗ ਮਿਲਣੇ ਆ, ਟੌਪ ਦੀ ਵੱਛੀ ਮਿਲਣੀ। 2 ਨੰਬਰ ਬਾਈ ਝੁੰਗੀ ਵੈੜ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਇਹ ਕਦੋਂ ਸੂਈ ਹੈ ਜੀ? ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈਂਦੀ ਜੀ 5 ਦਿਨ ਤਰੀਕ ਮੁਤਾਬਕ ਬਾਕੀ ਆ, ਬਾਕੀ 6-7 ਵੀ ਲੈ ਸਕਦੀ ਹੈ।
ਹਫ਼ਤਾ ਮੰਨ ਕੇ ਆ।
ਹਫ਼ਤਾ ਮੰਨ ਕੇ ਆਵੇ। ਹਾਂਜੀ।
ਅਰਦੀ ਮੂਰਤੀ ਤਾਂ ਨਹੀਂ ਵੀਰੇ?
ਨਾ ਨਾ ਨਾ, ਜਮਾਂ ਹੀ ਨਹੀਂ। ਆ ਵੇਖੋ ਜੀ, ਕੋਲੇ ਖੜੇ ਆ। ਲੈ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਹਾਂਜੀ, ਭਾਰ ਪਿੱਛੇ
ਤੋਰ ਕੇ ਦਿਖਾ ਦੀ। ਝੁੰਗੀ ਵੈਸੇ ਵੀ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਬਈ ਕਰਮ ਵਾਲੀ ਹੁੰਦੀ ਆ। ਬਾਕੀ ਜਿਨ੍ਹਾਂ ਵੀਰਾਂ ਦੇ ਰੱਖੀ ਹੋਊ ਉਹਨਾਂ ਨੂੰ ਪਤਾ ਹੋਊਗਾ ਜੀ। ਰੰਗ ਪ੍ਰਿੰਟ ਇਹ ਵੀ ਚੰਗਾ, ਜਰਸੀ ਦਾ ਟਾਈਮ ਵੀ ਵੀਰੇ ਜਰਸੀ ਤੇ ਕ੍ਰੋਸ ਦਾ ਹੀ ਆ, ਕਿਉਂਕਿ ਤੁਹਾਨੂੰ ਵੀ ਪਤਾ ਸੀਜ਼ਨ ਗਰਮੀ ਦਾ। ਤੁਸੀਂ ਹਫ਼ਤਾ ਮੰਨ ਕੇ ਆ ਜਾਓ, ਡੇਟ ਮੁਤਾਬਕ ਦਿਨ 5 ਪਏ ਆ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ 14-15 ਕਿਲੋ ਇਹ ਵੀ ਦੇ ਦੂ ਆਰਾਮ ਨਾਲ।
ਠੀਕ ਆ, ਥਣਾਂ ਦੀ ਡਨ ਆ ਜੀ।
ਜਮਾ ਓਕੇ ਹੈ ਜੀ।
ਠੀਕ ਆ, ਬਾਕੀ ਚਾਰ ਹੀ ਥਣ ਆ, ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਤੋਰ ਕੇ ਦਿਖਾ ਦੀ ਵੀਰੇ।
14 ਤੋਂ 15 ਕਿਲੋ ਖੁੱਲਾ ਹੀ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ ਆ, ਫੋਟ ਸ਼ੰਕ ਭੂਰਾ ਵੀ ਨਹੀਂ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ?
ਇਹਦਾ ਮੁੱਲ 38,000 ਜੀ ਕਰ ਦਿਆਂਗੇ ਮਾਨ।
ਛੋਟੇ ਛੋਟੇ ਭਾਈ ਆ, ਬੱਚਿਆਂ ਦੇ ਮੁੱਲ 'ਚ ਹੀ ਮਿਲਨੇ ਆ ਅੱਜ ਤਾਂ ਤੁਹਾਨੂੰ 38,000 ਅੱਜ ਕੱਚੀ ਕੱਚੀ ਦੀ ਮੇਰੇ ਹਿਸਾਬ ਨਾਲ ਤਾਂ ਨਹੀਂ ਦੇਣੀ ਕਿਸੇ ਨੇ।
ਛੋਟੇ ਛੋਟੇ ਭਾਈ ਆ ਜੀ,
ਜਿੱਦੇ ਤਿਆਰ ਹੋਊਗੀ ਉਹਦੇ ਚਾਰ ਪੈਸੇ ਦੇਣ ਵਾਲੀ ਚੀਜ਼ ਆ, ਜੇ ਕੋਈ ਵੇਚਣ ਵਾਲਾ ਲੈ ਜੇ ਤਾਂ
ਖੁੱਲੀ ਜੀ ਰਾਮ ਨਾਲ 47 50 47,000 ਦੀ ਵਾਰ ਖੁੱਲੀ ਆ।
ਸਹੀ ਗੱਲ ਆ ਜੀ। ਕੱਚੀ ਕਰਕੇ ਚੱਲ ਆਪਾਂ ਨੂੰ ਭਾਅ ਚਾਹੀਏ ਆਪਾਂ ਦੇ ਦੇਣੀ ਆ।
ਹਾਂ ਹਾਂਜੀ ਹਾਂਜੀ
3 ਨੰਬਰ ਵੀਰੇ, ਇਹ ਰਾਜੀ ਆ, ਉਦੋਂ ਵਜਨ ਚ ਜਰਸੀ ਹੈ, ਇਹ ਵੀ ਜਰਸੀ ਆ, ਨਿੱਗਰ ਆ, ਦੋਨਾਂ ਜਰਸੀਆਂ ਨਾਲੋਂ ਨਿੱਗਰ ਆ ਇਹ।
ਹਾਂ, ਇਹ ਪੂਰੀ ਨਿੱਗਰ ਆ। ਹਾਂਜੀ ਹਾਂਜੀ, ਦੋਨਾਂ ਨਾਲ ਨਿੱਗਰ ਆ ਜੀ।
ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਜੀ।
ਸੂੰਦੀ ਹੈ ਜੀ, ਠੀਕ ਆ। ਸਮਾਂ ਕਿੰਨਾ ਲਊਗੀ?
ਸਮਾਂ ਇਹਦਾ ਹਫ਼ਤਾ ਰਹਿ ਗਿਆ ਜੀ।
ਖੁੱਲ੍ਹਾ ਹੀ।
ਹਾਂਜੀ, ਦੁੱਧ ਜੀ ਪਹਿਲੇ ਸੂਏ ਰਿਕਾਰਡ ਇਹਦਾ ਸੀਗਾ 19-20 ਕਿਲੋ ਦਾ।
ਕਿੰਨਾ ਬਾਜੂ ਦੁੱਧ ਜੀ? ਅੱਛਾ, ਜਾਊਗਾ, ਠੀਕ ਆ, ਵੱਡੀ ਆ ਵੈੜ, ਸਹੀ।
ਹਾਂ, 20 ਪਲੱਸ ਹੀ ਚੱਲਣ ਵਾਲੀ ਇਹਦਾ, ਬਾਕੀ ਦੱਸਦੀ ਹੈ ਜੀ ਇਹ 'ਚ ਕੋਈ।
ਤੋੜ ਕੇ ਦਿਖਾ ਦੀ ਵੀਰੇ।
ਹਾਂ,
ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਡੇਟ ਮੁਤਾਬਕ ਹਫ਼ਤੇ ਦੀ ਕੱਚੀ ਆ ਜੀ। ਸਮਾਂ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਨਿੱਗਰ ਆ ਵੈੜ, ਵਜਨ ਵਜੂਦ ਵਾਲੀ ਆ ਜੀ। ਸਮਾਂ ਵੱਧ ਘੱਟ ਹੋ ਸਕਦਾ। 20 ਕਿਲੋ ਬਾਈ ਕਹਿੰਦਾ ਖੁੱਲਾ ਹੀ ਬਾਜੂ, ਮੋੜ ਲਿਆਓ ਜੀ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇੱਕ ਛੋਟੀ ਜੀ ਸਿਰ ਤੇ ਸਿੰਗੀ ਜੀ ਆ, ਵੈਸੇ ਹੀ ਆ ਜਾਂਦੀ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ, ਤਿਆਰੀ ਸੋਹਣੀ ਕਰੀ ਫਿਰਦੀ ਆ ਜੀ। ਤੇ ਹਫ਼ਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਟੈਮਕਣਾ ਜਾਂ ਵੈਸੇ ਹੀ ਆ ਜੀ ਇਹ ਤਾਂ, ਠੀਕ ਆ।
ਇਹ ਤਾਂ ਵੈਸੇ ਹੀ ਚੱਲਦਾ ਨਹੀਂ,
ਬਾਕੀ ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ, ਵਜਨ ਵਜੂਦ ਵੀ ਪੂਰਾ ਚੰਗਾ।
ਬਹੁਤ ਪਈ। ਹਾਂਜੀ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਦੇ ਦਿਆਂਗੇ ਜੀ 62,000 ਦੀ।
ਇਕੱਠੀਆਂ ਲੈ ਜੇ ਕੋਈ?
ਕੱਚੇ ਕੋਈ ਗੱਲ ਨਹੀਂ, ਫਿਰ ਕਰਦੇ ਆ ਵੱਧ ਕਰ ਦਿਆਂਗੇ ਜੀ।
ਠੀਕ ਆ ਵੀਰੇ। ਤੇ ਇੱਕ ਆਪਣੇ ਕੋਲ ਬੱਚਾ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹਦੀ ਹੈਗੀ 6 ਮਹੀਨੇ ਦੀ ਉਮਰ ਜੀ।
ਛੋਟਾ ਬੱਚਾ ਜੀ, ਫੋੜ ਛਾਂਗ ਤਾਂ ਕੋਈ ਨਹੀਂ ਜੀ ਇਹਦੀ?
ਨਾ ਜੀ ਨਾ ਨਾ।
ਠੀਕ ਆ, ਸੋਹਣੀ ਹੈ ਜਰਸੀ ਵੈਸੇ, ਸਾਂਭਣ ਵਾਲੀ ਚੀਜ਼ ਆ, ਹੈ ਬੱਚਾ ਹੀ ਆ, ਜਿੱਦੇ ਤਿਆਰ ਹੋ ਗਈ ਉਹਦੇ ਚੰਗੀ ਬਣ ਜੂ ਵੈੜ।
ਹਾਂ, ਥਣ ਵੀ ਟੌਪ ਦਾ, ਥਣ ਵੀ ਟੌਪ ਦਾ ਕੱਢੂਗੀ। ਹਾਂਜੀ,
ਤੇ ਇਹਦੀ ਛੋਟੀ ਜਿਹੀ ਡਿਮਾਂਡ
ਇਹ ਦੇ ਦਿਆਂਗੇ ਜੀ 5,000 ਦੀ
ਆਫਰ ਹੀ ਆ ਜੇ ਤਿੰਨੇ ਲੈ ਜੇ ਇਕੱਠੀਆਂ
ਆਫ। ਫਿਰ ਕੋਈ ਗੱਲ ਨਹੀਂ, ਫਿਰ ਹਾਂ ਨਹੀਂ ਦੇ ਦਿਆਂਗੇ।
ਉਹੀ ਦੇ ਦਾਂਗੇ। ਠੀਕ ਆ, ਜੇ ਕੋਈ ਤਿੰਨੇ ਲੈ ਜੂਗਾ ਤਾਂ ਬਾਈ ਕਹਿੰਦਾ ਨਾਲ ਉਹੀ ਲੈ ਜਾਓ, ਜੇ ਇਕੱਲੀ ਲੈ ਕੇ ਜਾਣੀ ਤਾਂ 5000 ਰੁਪਏ ਦੀ।
ਹਾਂ, ਜੇ ਤਿੰਨੇ ਇਕੱਠੇ।
ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।